ਸਵਾ ਕੁ ਗਿਆਰਾਂ ਵਜੇ ਦੀ ਹੈ ਜੀ। ਅਸੀਂ ਆਪਣੇ ਘਰੇ ਜਦੋਂ ਸੋ ਰਹੇ ਸੀਗੇ ਤੇ ਇੱਕਦਮ ਕਾਫੀ ਉੱਚੀ ਧਮਾਕੇ ਦੀ ਆਵਾਜ਼ ਆਈ ਤੇ ਉਹ ਧਮਾਕਾ ਸੁਣ ਕੇ ਅਸੀਂ ਜਦੋਂ ਆਪਣੇ ਮਕਾਨ ਦੀ ਬੈਕ ਸਾਈਡ ਦੇਖਿਆ ਤੇ ਉੱਥੇ ਕੁਝ ਨਹੀਂ ਸੀਗਾ। ਫਿਰ ਫੇਰ ਵੀ ਕਿਸੇ ਜਾਨਵਰ ਜਾਨਵਰ ਦੇ ਤੜਫਣ ਦੀ ਆਵਾਜ਼ ਆ ਰਹੀ ਸੀਗੀ।
ਹੂੰ
ਵਾਰਦਾਤ ਤੋਂ ਇਹੀ ਸੋਚ ਸੋਚ ਕੇ ਪਰੇਸ਼ਾਨ ਹੋ ਰਿਹਾ ਜੀ ਕਿ ਬਿਲਕੁਲ ਰਿਹਾਇਸ਼ੀ ਇਲਾਕੇ ਦੇ ਵਿੱਚ ਜਿਹੜੀ ਇਸ ਤਰ੍ਹਾਂ ਦੀ ਇੰਸੀਡੈਂਟ ਹੋਈ ਹੈ, ਜੇ ਉਹ ਫਾਇਰ ਜਾਨਵਰ ਦੇ ਨਾਲ ਲੱਗ ਕੇ ਮਿਸਫਾਇਰ ਹੋ ਕੇ ਪਰਿਵਾਰ ਦੇ ਕਿਸੇ ਸਦੱਸਿਆ ਜਾਂ ਘਰ ਦੇ ਕਿਸੇ ਖਿੜਕੀ ਦਰਵਾਜ਼ੇ 'ਚ ਜਾ ਕੇ ਅੰਦਰ ਵੀ ਮਿਸਫਾਇਰਿੰਗ ਹੋ ਸਕਦੀ ਸੀ। ਪਰ ਇਹ ਕੋਈ ਕੋਇਨਸੀਡੈਂਟ ਨਹੀਂ ਜੀ ਮੈਨੂੰ ਲੱਗ ਰਿਹਾ, ਜੋ ਮੈਂ ਅਸੈਸ ਕਰ ਰਿਹਾ ਸੋਚ ਸੋਚ ਕੇ ਨਾ।
ਹੂੰ
ਬੰਦੇ ਕਿਆ ਕਰਦੇ ਸਾਡੇ ਲੋਕਲ ਬੰਦੇ ਰਾਤ ਨੂੰ?
ਇਨਫੋਰਮੇਸ਼ਨ ਦਿੱਤੀ ਇਹਨਾਂ ਨੂੰ, ਕਿਸੇ ਨੂੰ ਕਿਹੜਾ ਪਤਾ ਜੀ ਵੀ ਸਾਡੇ ਇੱਥੇ ਘਰ ਮੋਹਰੇ ਹੈਗੇ ਆ ਪਿੱਗ। ਇਹ ਤਾਂ ਇਨਫੋਰਮੇਸ਼ਨ ਹੋਈ ਐਨ ਬਿਲਕੁਲ ਐਟ ਏ ਟਾਈਮ ਤੇ ਉਹ ਗੱਡੀ ਆਈ, ਉੱਥੇ ਸ਼ੂਟ ਕੀਤਾ।
ਸਾਡੀ ਬੜੀ ਮੇਰੀ ਬੜੀ ਤਕਲੀਫ ਹੁੰਦੀ ਜੀ ਰਾਤ ਨੂੰ।
ਅਸੀਂ ਤਾਂ ਰਾਤ ਨੂੰ ਕਈ ਵਾਰ ਲੇਟ ਫੇਟ ਆਉਂਦੇ ਨਾ, ਇੱਥੇ ਹੁੰਦੇ ਆ ਜੀ ਇਹ। ਫਿਰ ਜਦੋਂ ਇਕੱਲੇ ਨੇ ਗੱਡੀ ਦੀਆਂ ਲਾਈਟਾਂ
ਬਾਹਰੋਂ ਵਾਲੇ ਬੰਦੇ ਤੋਂ ਤਾਂ ਕੁਝ ਵੀ ਨਹੀਂ ਪਤਾ ਵੀ
ਫਿਰ ਇੱਥੋਂ ਤੱਕ
ਦੇਖਣੀਆਂ, ਚੱਲ ਜਾਣਾ ਉੱਧਰ।
ਕਿਆ ਹੈ ਜੀ।
ਭਾਜੀ ਬੰਦੇ ਨੇ ਨਾ ਜੀ, ਇੱਥੋਂ ਤੱਕ ਕਿਸੇ ਬੰਦੇ ਤੱਕ ਆਇਆ ਪਰ ਤੈਨੂੰ ਗੋਲੀ ਮਾਰਨੀ ਕਰਨੀ ਹੈ। ਮੈਂ ਉਹਨੂੰ ਮੈਂ ਮੈਂ ਕਿਹਾ ਹੁਣ ਕਾਕਾ ਇਹ ਤੇਰੀ ਰਿਕਾਰਡਿੰਗ ਹੋ ਗਈ ਹੈ, ਹੁਣ ਤੂੰ ਚੱਲ। ਫੇਰ ਫੇਰ ਮਾਫੀਆਂ ਕਰ, ਨਹੀਂ ਐਦਾਂ ਹੋ ਜਾਣਾ ਉਦਾਂ। ਮੈਂ ਕਿਹਾ ਤੁਸੀਂ ਭੈਣ ਚੋ ਰਾਤ ਨੂੰ ਦੋ ਦੋ ਢਾਈ ਢਾਈ ਤਿੰਨ ਤਿੰਨ ਵਜੇ ਤੱਕ ਕਿਆ ਕਰਦੇ?
ਜਿਹੜੇ ਕਣਕ ਕੁਣਕ ਹੁੰਦੀ ਨਾ ਬਾਹਰ, ਉਹ ਖਾਣ ਆ ਜਾਂਦੇ ਮੈਨੂੰ ਲੱਗਦਾ ਨਾ।
ਨਹੀਂ ਭਾਜੀ, ਇੱਥੇ ਹੋ ਗਿਆ ਇਹ, ਜਾਣੀ ਕਿ ਸਾਡਾ ਏਰੀਆ ਨਾ ਥੋੜ੍ਹਾ ਕੁ ਉੱਦਾਂ ਦਾ ਹੈ, ਨਾਲ ਹੀ ਤਾਂ ਜੰਗਲ ਆ ਉੱਪਰ।
ਹੂੰ
ਉਹਨਾਂ ਦੀ ਪਤਾ ਕਿਆ ਹੈ,
ਫਿਰ ਇਹਨੇ ਪਿੰਡ 'ਚ ਨਹੀਂ ਆਉਣਾ।
ਉੱਧਰ ਢੇਰੇ ਤੇ ਉਤਰੇ ਤੇ
ਇਹ
ਉਹ
ਜੀ ਰਾਤ ਨੂੰ ਪੌਣੇ ਤਿੰਨ
ਇਹ ਮਦਰ ਮਾਰੀ ਉਹਨਾਂ ਦੀ, ਬੱਚੇ ਨੂੰ ਵਹੁਟੀ ਗਈ ਕੱਪੜੇ ਪਾਉਣ ਪਿੱਛੇ ਸੁੱਕਣੇ।
ਪਿੱਛੇ ਹੋਰ ਆਏ ਬੱਚੇ, ਉਹ ਆ ਰਹੀ ਗੱਡੀ ਪਿੱਛੇ ਭਾਜੀ, ਉਹ ਸਕੋਰਪੀਓ ਆ ਰਹੀ ਹੈ ਪਿੱਛੇ ਤੇ ਬਿੱਟੇ ਵੱਲ ਤੋਂ।
ਉਹ ਕਹਿੰਦੇ ਬੱਚੇ ਕੁਰਲਾਇਆ ਕਰਦੇ, ਮਦਰ ਨੂੰ ਲੱਭਿਆ ਕਰਦੇ ਆਪਣੀ ਨੂੰ। ਛੋਟੇ ਛੋਟੇ ਉਹ ਹੈ, ਤੁਸੀਂ ਦੇਖੋ ਜਿਹੜੀ ਭਾਰੀ ਹੈ ਨਾ, ਉਹਨੂੰ ਹੀ ਮਾਰਿਆ ਉਹਨਾਂ ਨੇ।
ਉਹ
ਬੱਚੇ
ਬੱਚੇ ਨੂੰ ਨਾ।
ਉਹ
ਛੋਟੇ
ਇਨਸੀਡੈਂਟ ਨਹੀਂ ਜੀ,
ਦੇਖੋ ਕਿੰਨੇ ਬੱਚੇ।
ਆ ਦੇਖੋ।
ਹੁਣ ਇਹਨਾਂ ਨੇ ਗੱਡੀ ਦੇਖ ਕੇ ਭੱਜਣਾ ਉਧਰ ਨੂੰ।
ਉਹ ਇਨਸੀਡੈਂਟ ਨਹੀਂ ਜੀ ਇਹ।
ਤੁਸੀਂ ਨੋਟਿਸ ਕਰਿਓ, ਧੂੰਆਂ ਨਿਕਲਣਾ ਜਿੱਦਾਂ ਫਾਇਰ ਵੱਜਣਾ।
ਹਾਂ, ਇਹ ਦੇਖੋ, ਤੁਸੀਂ ਦੇਖੋ ਜਾ ਕੇ ਫੜ ਕੇ
ਉਹਨੀ ਰੋਕੀ ਗੱਡੀ।
ਉਹ ਖੜ ਗਈ ਸਕੋਰਪੀਓ ਉੱਥੇ, ਇਹ ਗਈ।
ਦੇਖ ਲਓ।
ਹੁਣ ਇੱਥੇ ਦੇਖੋ ਜੀ, ਇਹ
ਆ ਇੱਕ ਮਿੰਟ ਹੱਥ।
ਆਹ ਕੋ ਜਾਨਵਰ ਭੱਜੇ ਨਾ ਜੀ।
ਇਹ ਉਹ ਦੇਖੋ।
ਆਹ ਆਹ
ਉਹ ਵੱਜਿਆ ਫਾਇਰ,
ਉਹ
ਹਾਂ, ਉਹ ਫਾਇਰ ਕੀਤਾ, ਉਹ ਚੱਕਿਆ ਉਹਨੇ।
ਉਹ ਧੂੰਆਂ ਜਿਹਾ ਨਿਕਲਿਆ ਜਦ।
ਹਾਂ,
ਆ ਹੁਣ ਨਾਈਟ ਬੈਟਰੀਆਂ ਲਗਾ ਨੱਠ ਗਿਆ।
ਤਿੰਨ ਚਾਰ ਮੁੰਡੇ ਉਤਰਦੇ ਜੀ ਲਗਾਤਾਰ।
ਹੋ ਜਾਣਾ।
ਤਿੰਨ ਤਿੰਨ ਨਿਕਲੇ ਅੰਦਰ ਦੇ।
ਮੇਰੇ ਇੱਥੇ ਫਿਰ ਢਲੀ ਢਲੀ ਆਵਾਜ਼ ਆਈ ਨਾ, ਮੈਂ ਉੱਠਿਆ ਉਸ ਟਾਈਮ ਮੈਂ ਨਾ ਥੋੜ੍ਹੀ ਦੇਰ ਜਾਨਵਰ ਦੇ ਰੋਣ ਦੀ ਆਵਾਜ਼ ਆਈ ਨਾ, ਮੈਂ ਇੱਧਰ ਰਸੋਈ ਇੱਧਰ ਗੋਲ ਸੁੱਤੀ ਵੀ ਦੂਏ ਕਮਰੇ 'ਚ, ਮੈਂ ਉਹਨੂੰ ਨੋਟ ਨਹੀਂ ਕੀਤਾ। ਉਹ ਇੱਧਰੋਂ ਨਿਕਲ ਗਿਆ ਨਾ ਜਾ ਕੇ ਬਾਹਰਲੀਆਂ ਲਾਈਟਾਂ ਜਿਹੀਆਂ ਖੋਲ੍ਹੀ।
ਧਿਆਨ ਰੱਖਿਆ ਜਾਂਦਾ ਹੈ, ਕੋਈ ਨਾ ਪਤਾ ਨਹੀਂ ਫਿਰ ਤੁਹਾਨੂੰ ਪਤਾ ਸਾਨੂੰ ਤੁਹਾਨੂੰ ਕਈ ਪਾਸੇ ਨੂੰ ਮਤਲਬ ਬੰਦਿਆਂ ਦੀ ਜਿਹੜੀ ਫਿਤਰਤ ਹੈ ਨਾ ਜੀ।
ਫਾਰਵਰਡ ਕਰਦਾ ਥੋੜੀ, ਇੱਥੇ ਲਾਉਂਦੇ ਇੱਕ ਦੋ ਮਿੰਟ। ਹੁਣ ਇਹਨਾਂ ਨੇ ਗੱਡੀ ਭਜਾ ਲਈ। ਕਿੰਨੀ ਤੇਜ਼ ਹੈ ਜੀ।
ਉਹ ਬੋਡੀ ਤੇਜ਼ ਭਜਾਈ ਉਹਨਾਂ ਦੀ। ਆ ਦੇਖੋ ਸਾਡੇ ਬੱਚੇ ਦਾ ਇਹ ਛੋਟਾ ਜਿਹਾ ਬੱਚਾ ਦੇਖੋ ਨਾਲ ਨੱਠਿਆ ਵਾ, ਉਹ ਧੜਾਕੇ ਨਾਲ ਸੁੱਤੀ ਵੀ ਦੀ ਇਹ।
ਲੋਕਾਂ ਦੇ ਵਿੱਚ ਡਰ ਹੈ ਇਸ ਵੇਲੇ।
ਇਹ ਕੱਲ ਰਾਤ ਸਵਾ ਕੁ ਗਿਆਰਾਂ ਵਜੇ ਦੀ ਹੈ ਜੀ। ਅਸੀਂ ਆਪਣੇ ਘਰੇ ਜਦੋਂ ਸੋ ਰਹੇ ਸੀਗੇ ਤੇ ਇੱਕਦਮ ਕਾਫੀ ਉੱਚੀ ਧਮਾਕੇ ਦੀ ਆਵਾਜ਼ ਆਈ ਤੇ ਉਹ ਧਮਾਕਾ ਸੁਣ ਕੇ ਅਸੀਂ ਜਦੋਂ ਆਪਣੇ ਮਕਾਨ ਦੀ ਬੈਕ ਸਾਈਡ ਦੇਖਿਆ ਤੇ ਉੱਥੇ ਕੁਝ ਨਹੀਂ ਸੀਗਾ। ਫਿਰ ਫੇਰ ਵੀ ਕਿਸੇ ਜਾਨਵਰ ਜਾਨਵਰ ਦੇ ਤੜਫਣ ਦੀ ਆਵਾਜ਼ ਆ ਰਹੀ ਸੀਗੀ।
ਹੂੰ
ਉਸ ਤੋਂ ਬਾਅਦ ਅਸੀਂ ਮਕਾਨ ਦੀ ਫਰੰਟ ਸਾਈਡ ਤੇ ਆਏ, ਜਦੋਂ ਦੇਖਿਆ ਤੇ ਕੁਝ ਤਿੰਨ ਚਾਰ ਮੁੰਡੇ ਕੋਈ ਚੀਜ਼ ਆਪਣੀ ਗੱਡੀ 'ਚ ਰੱਖ ਕੇ ਨਿਕਲ ਗਏ। ਕਾਲੇ ਰੰਗ ਦੀ ਸਕੋਰਪੀਓ ਸੀਗੀ ਜੀ ਉਹਨਾਂ ਕੋਲ।
ਹੂੰ ਹੂੰ
ਤੇ ਉਸ ਤੋਂ ਬਾਅਦ ਆਪਾਂ ਪੁਲਿਸ ਨੂੰ ਫੋਨ ਕੀਤਾ ਤੇ ਮੌਕੇ ਤੇ ਪੁਲਿਸ ਬਹੁਤ ਜਲਦੀ ਉਰੇ ਪਹੁੰਚੀ ਜੀ ਸਾਡੇ ਕੋਲ। ਤੇ ਜਦੋਂ ਆਪਾਂ ਆਪਣੀ ਸੀ ਸੀ ਟੀ ਵੀ ਦੇਖੇ, ਉਹਦੇ ਵਿੱਚ ਅਸੀਂ ਇਹ ਦੇਖਿਆ ਵੀ ਜੰਗਲੀ ਸੂਰ ਸਾਡੇ ਗੇਟ ਦੇ ਵੱਲ ਤੋਂ ਇੱਧਰ ਨੂੰ ਜਾ ਰਹੇ ਸੀਗੇ।
ਹੂੰ
ਫਿਰ ਉਹਨਾਂ ਨੇ ਉਹ 'ਤੇ ਫਾਇਰ ਮਾਰਿਆ ਜੀ ਤੇ ਉਹ ਦੁਬਾਰਾ ਫਿਰ ਉਹਨੂੰ ਆਪਣੀ ਗੱਡੀ 'ਚ ਚੱਕ ਕੇ ਰੱਖਿਆ ਜੀ।
ਹੂੰ ਮਤਲਬ ਸੂਰ ਮਾਰ ਕੇ ਨਾਲ ਲੈ ਗਏ ਆਪਣੇ?
ਬਿਲਕੁਲ ਜੀ ਬਿਲਕੁਲ, ਕੈਮਰੇ ਦੇ ਸਾਡੇ ਵਿੱਚ ਸੀਸੀਟੀਵੀ 'ਚ ਆਉਂਦਾ ਜੀ, ਫਾਇਰ ਚੱਲਦਾ ਵੀ ਦਿਖਾਇਆ ਹੋਇਆ ਜੀ, ਪੂਰਾ 'ਚ ਆਉਂਦਾ ਜੀ।
ਅੱਛਾ, ਘਰਾਂ ਦੇ ਲਾਗੇ ਇਸ ਤਰ੍ਹਾਂ ਜਿਹੜੇ ਸ਼ਿਕਾਰੀਆਂ ਦੇ ਹੌਸਲੇ ਵੱਧ ਗਏ ਆ ਜੀ, ਡਰ ਵਗੈਰਾ ਹੈ? ਜੇ ਗੋਲੀ ਉਹਦੇ ਨਾਲ ਲੱਗਦੀ, ਘਰ ਵੀ ਲੱਗ ਗਿਆ, ਕਿਤੇ ਹੋਰ ਵੀ ਲੱਗ ਸਕਦੀ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ, ਬ- ਬਹੁਤ ਖਤਰਨਾਕ ਚੀਜ਼ ਹੈ ਜੀ ਇਹ ਤੇ
ਰਾਣਾ ਜੀ, ਮੈਂ ਇਹਦੇ 'ਚ ਇੱਕ ਚੀਜ਼ ਪੁਆਇੰਟ ਆਊਟ ਕੀਤੀ
ਇੱਕ ਮਿੰਟ ਸਰ, ਪਹਿਲਾਂ ਇਹਨਾਂ ਨੂੰ ਕੰਪਲੀਟ ਕਰਦੇ, ਫਿਰ ਤੁਸੀਂ ਕਰਨਾ। ਹਾਂਜੀ, ਕਿੰਨਾ ਕੁ ਡਰ ਹੈ ਸਰ?
ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ ਜੀ। ਇਹ ਤਾਂ ਕੋਈ ਗਿਆਰਾਂ ਵਜੇ ਕੋਈ ਬਹੁਤਾ ਜ਼ਿਆਦਾ ਟਾਈਮ ਵੀ ਨਹੀਂ ਹੈ। ਨੋਰਮਲੀ ਇਸ ਟਾਈਮ ਲੋਕੀ ਕੋਈ ਕੰਮ ਤੋਂ ਆ ਰਿਹਾ, ਕੋਈ ਜਾ ਰਿਹਾ ਜੀ। ਇਹ ਮੇਨ ਰੋਡ ਆ ਸਾਡੇ ਪਿੰਡ ਦਾ ਚੱਲਦਾ ਜੀ ਇਹ।
ਕੀ ਅਪੀਲ ਕਰਨਾ ਚਾਹੋਗੇ ਪੁਲਿਸ ਨੂੰ, ਪ੍ਰਸ਼ਾਸਨ ਨੂੰ?
ਅਸੀਂ ਤਾਂ ਜੰਗਲਾਤ ਮਹਿਕਮੇ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਕਹਿੰਦੇ ਆ ਥੋੜ੍ਹੀ ਗਸ਼ਤ ਵਧਾਈ ਜਾਵੇ ਜੀ, ਇਹਨਾਂ ਨੂੰ ਨੱਥ ਪਾਈ ਜਾਵੇ। ਰੋਜ਼ ਦੀ ਇੱਕ ਨ- ਨਵੀਂ ਸਾਨੂੰ ਜਗ੍ਹਾ ਤੋਂ ਖਬਰ ਸੁਣਨੇ ਨੂੰ ਮਿਲਦੀ, ਅੱਜ ਫਲਾਨੀ ਜਗ੍ਹਾ ਜਾਨਵਰ ਮਾ- ਮਰਿਆ ਵਾ ਪਾਇਆ ਗਿਆ ਜੀ ਉਹ। ਹੁਣ ਤਾਂ ਬਿਲਕੁਲ ਇਹ ਰਿਹਾਇਸ਼ੀ ਇਲਾਕਾ ਸਾਡਾ, ਦੇਖੋ ਕਿੰਨੇ ਘਰ ਨੇ ਇੱਥੇ ਜੀ, ਤੇ ਸ਼ਰੇਆਮ ਗੋਲੀ ਚਲਾਉਣ ਵਾਲੀ ਗੱਲ ਹੈ ਜੀ ਇਹ।
ਹੂੰ
ਹਾਂਜੀ।
ਦੀ ਵਾਰਦਾਤ ਤੋਂ ਇਹੀ ਸੋਚ ਸੋਚ ਕੇ ਪਰੇਸ਼ਾਨ ਹੋ ਰਿਹਾ ਜੀ ਕਿ ਬਿਲਕੁਲ ਰਿਹਾਇਸ਼ੀ ਇਲਾਕੇ ਦੇ ਵਿੱਚ ਜਿਹੜੀ ਇਸ ਤਰ੍ਹਾਂ ਦੀ ਇੰਸੀਡੈਂਟ ਹੋਈ ਹੈ, ਜੇ ਉਹ ਫਾਇਰ ਜਾਨਵਰ ਦੇ ਨਾਲ ਲੱਗ ਕੇ ਮਿਸਫਾਇਰ ਹੋ ਕੇ ਪਰਿਵਾਰ ਦੇ ਕਿਸੇ ਸਦੱਸਿਆ ਜਾਂ ਘਰ ਦੇ ਕਿਸੇ ਖਿੜਕੀ ਦਰਵਾਜ਼ੇ 'ਚ ਜਾ ਕੇ ਅੰਦਰ ਵੀ ਮਿਸਫਾਇਰਿੰਗ ਹੋ ਸਕਦੀ ਸੀ। ਪਰ ਇਹ ਕੋਈ ਕੋਇਨਸੀਡੈਂਟ ਨਹੀਂ ਜੀ ਮੈਨੂੰ ਲੱਗ ਰਿਹਾ, ਜੋ ਮੈਂ ਅਸੈਸ ਕਰ ਰਿਹਾ ਸੋਚ ਸੋਚ ਕੇ ਨਾ, ਕਿ ਕਿਸੇ ਨਾ ਕਿਸੇ ਇਨਫਾਰਮਰ ਨੇ ਉਹਨਾਂ ਨੂੰ ਦੱਸਿਆ ਕਿ ਇਸ ਟਾਈਮ ਇੱਥੇ ਜਾਨਵਰ ਹੈਗੇ ਆ।
ਹੂੰ
ਤੋ ਇਨ ਦਾ ਮੀਨ ਟਾਈਮ ਕੋਇਨਸੀਡੈਂਟ ਤਾਂ ਹੈ ਨਹੀਂ ਕਿ ਅਸੀਂ ਐਂ ਲੰਘ ਰਹੇ ਹਾਂ ਜੀ ਤੇ ਜਾਨਵਰ ਆ ਗਏ ਤੇ ਉਹਨਾਂ ਨੇ ਮਤਲਬ ਫਾਇਰ ਇੱਕਦਮ ਸ਼ੂਟ ਕਰ ਦਿੱਤਾ ਕਿ ਉਹ ਆਲਰੇਡੀ ਟੂ ਮਤਲਬ ਸ਼ਿਕਾਰ ਲਈ ਨਹੀਂ ਸੀਗੇ।
ਹੂੰ
ਸੋ ਹੈ ਤਾਂ ਹੁਣ ਇਸ ਚੀਜ਼ ਦੀ ਵੀ ਜਾਂਚ ਕਰਨ ਦੀ ਲੋੜ ਹੈ। ਅਸੀਂ ਆਪਣੇ ਪੱਧਰ 'ਤੇ ਵੀ, ਪੰਚਾਇਤੀ ਪੱਧਰ 'ਤੇ ਵੀ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਸਹਿਯੋਗ ਕਰਕੇ ਇਸ ਚੀਜ਼ ਦੀ ਵੀ ਜਾਂਚ ਕਰਾਂਗੇ ਕਿ ਕਿਆ ਕੋਈ ਲੋਕਲ ਉਹਨਾਂ ਨਾਲ ਰਲੇ ਹੋਏ ਹੈ, ਤਾਂ ਕਿ ਜੇ ਕੋਈ ਲੋਕਲ ਟਰੇਸ ਹੋ ਜਾਏ ਤਾਂ ਵੀ ਉਹ ਬੰਦਿਆਂ ਤੱਕ ਪੁੱਜਿਆ ਜਾ ਸਕੇ।
ਹੂੰ
ਸੋ ਗਹਿਰਾਈ ਤੱਕ ਜਾਣ ਦੀ ਲੋੜ ਹੈ। ਮੀਡੀਆ ਨੂੰ ਵੀ ਇਹੀ ਅਪੀਲ ਕਰਾਂਗੇ ਕਿ ਜੇ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਵੀ ਭਣਕ ਲੱਗਦੀ ਹੈ ਤਾਂ ਕਿਸੇ ਨੂੰ ਸ਼ੇਅਰ ਕਰਨ, ਪੁਲਿਸ ਪ੍ਰਸ਼ਾਸਨ ਨੂੰ ਦੱਸਣ, ਤੁਹਾਨੂੰ ਦੱਸਣ, ਕਿ ਸਾਨੂੰ ਦੱਸਣ, ਕਿਸੇ ਨੂੰ ਦੱਸਣ, ਤਾਂ ਅਸੀਂ ਰਲ ਮਿਲ ਕੇ ਇਸ ਚੀਜ਼ ਨੂੰ ਬੰਦ ਕਰਾ ਸਕੀਏ।
ਦੇਖਣ ਨੂੰ ਆ ਰਿਹਾ, ਜਦੋਂ ਸਕੋਰਪੀਓ ਜਾ ਰਹੀ ਸੀ ਤੁਸੀਂ ਵੀ ਬਾਹਰ ਨਿਕਲੇ, ਕੈਮਰੇ ਦੇ ਵਿੱਚ ਆ ਰਿਹਾ ਜੀ, ਨੰਬਰ ਨੰਬਰ ਨੋਟ ਕੀਤਾ ਜਾਂ?
ਮੈਂ ਇਸ ਤਰ੍ਹਾਂ ਦੱਸਦਾ ਜੀ, ਜਿਸ ਤਰ੍ਹਾਂ ਮੈਂ ਪਹਿਲਾਂ ਜਦੋਂ ਫਾਇਰ ਹੋਇਆ ਨਾ, ਮੈਨੂੰ ਜਾਨਵਰ ਦੇ ਰੋਣ ਦੀ ਆਵਾਜ਼ ਆਈ, ਮੈਂ ਆਪਣਾ ਬੈਕਡੋਰ ਤੋਂ ਮਤਲਬ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਤਿੰਨ ਚਾਰ ਲੜਕੇ ਜੋ ਵੀ ਮਤਲਬ ਸੀਗੇ, ਮਤਲਬ ਪਰ ਕੁਆਂਟੀਟੀ ਨਹੀਂ ਦੱਸ ਸਕਦਾ, ਤੇ ਮੈਂ ਉਹਨਾਂ ਨੂੰ ਪੁੱਛਿਆ, ਭਾਈ ਕੌਣ ਹੋ, ਇੱਥੇ ਕੀ ਕਰ ਰਹੇ ਹੋ?
ਹੂੰ ਹੂੰ
ਤੇ ਉਹ ਕੋਈ ਬੋਲੇ ਨਹੀਂ ਤੇ ਉਹ ਕਿਸੇ ਉਹਦੇ ਹਿੱਟ ਕਰ ਰਹੇ ਸੀ ਜਾਨਵਰ ਦੇ ਮਤਲਬ ਨਾ ਮਤਲਬ। ਫਿਰ ਮੈਂ ਜਦੋਂ ਘੁੰਮ ਕੇ ਆਪਣੇ ਮੇਨ ਡੋਰ ਤੋਂ ਆਇਆ, ਇਨ ਬਿਟਵੀਨ ਉਹਨਾਂ ਨੇ ਚੱਕ ਕੇ ਉਸ ਨੂੰ ਗੱਡੀ 'ਚ ਪਾ ਕੇ ਗੱਡੀ ਸਟਾਰਟ ਕਰਕੇ ਨਿਕਲ ਗਏ।
ਗੱਡੀ 'ਚ।
ਤੇ ਮੈਂ ਅੱਗੇ ਹੋ ਕੇ ਮਤਲਬ ਉਹਨਾਂ ਨੂੰ ਪਛਾਣਨ ਦੀ ਜਾਂ ਕਹਿ ਲਓ ਕਿ ਗੱਡੀ ਦਾ ਨੰਬਰ ਪੜ੍ਹਨ ਦੀ ਵੀ ਕੋਸ਼ਿਸ਼ ਕੀਤੀ, ਪਰ ਗੱਡੀ ਉਹਨਾਂ ਨੇ ਇੰਨੀ ਸਪੀਡ ਨਾਲ ਭਜਾਈ ਤੇ ਮੈਂ ਮਤਲਬ ਪੀ ਵੀ ਦਸ ਏ ਸਮਥਿੰਗ ਮਤਲਬ ਨੰਬਰ ਉਹ ਅਠਾਨਵੇਂ ਅਠਵੰਜਾ ਕੁਛ ਇਸ ਤਰ੍ਹਾਂ ਨੰਬਰ ਸੀਗਾ ਜੀ, ਪੜ੍ਹ ਸਕਿਆ। ਪਰ ਆਈਡੀਆ ਇਹੀ ਹੈ ਕਿ ਉਹ ਦੇਖੋ ਬਲੈਕ ਕਲਰ ਦੀ ਸਕੋਰਪੀਓ ਸੀਗੀ ਓਲਡ ਮਾਡਲ, ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਚੀਜ਼ ਨੂੰ ਟਰੇਸ ਕੀਤਾ ਜਾਵੇ। ਨੰਗਲ 'ਚ ਕੁਛ ਹੀ ਗੱਡੀਆਂ ਹੈਗੀਆਂ ਜਿਹੜੀਆਂ ਕਾਲੇ ਰੰਗ ਦੀਆਂ ਹੈਗੀਆਂ, ਕੋਈ ਜ਼ਿਆਦਾ ਗੱਡੀਆਂ ਨਹੀਂ ਹੈ।
ਡਰ ਹੈ ਬਣਿਆ ਹੋਇਆ ਜੀ ਇਲਾਕੇ ਦੇ ਵਿੱਚ?
ਪੂਰਾ ਡਰ ਹੈ ਸਰ। ਦੇਖੋ, ਇਹ ਵਾਰਦਾਤ ਇੱਕ ਵਾਰੀ ਪਹਿਲਾਂ ਵੀ ਹੋਈ ਸੀਗੀ ਅਤੇ ਉਸ ਟਾਈਮ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਸੀ ਚੀਜ਼ ਲਈ ਇਨਫੋਰਮ ਕੀਤਾ ਸੀਗਾ ਅਤੇ ਉਹਨਾਂ ਨੇ ਵੀ ਆ ਕੇ ਉਸ ਟਾਈਮ ਵੀ ਇਹ ਚੀਜ਼ ਟਰੇਸ ਆਊਟ ਕੀਤੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਗੱਲ ਸਿਰੇ ਨਹੀਂ ਚੜ੍ਹੀ।
ਹੂੰ
ਪਰ ਹੁਣ ਦੁਬਾਰਾ ਇਹੀ ਚੀਜ਼ ਰਿਪੀਟ ਹੋ ਗਈ, ਕਿਉਂਕਿ ਉਹ ਜੈ ਉੱਪਰ ਜੰਗਲ ਹੈ ਜੀ, ਢੈਲਾ ਪਿੰਡ ਜਾਂ ਹੈ, ਇੱਥੋਂ ਜਾਨਵਰ ਨਿਕਲ ਜਾਂਦੇ ਪਾਣੀ ਪੂਣੀ ਪੀਣ ਜਾਂ ਹੋਰ ਆਪਣਾ ਭੋਜਨ ਭੋਜਨ ਦੀ ਤਲਾਸ਼ 'ਚ ਆਉਂਦੇ ਹੈ।
ਹੂੰ
ਅਤੇ ਕੁਛ ਲੋਕਲਸ ਨੂੰ ਪਤਾ ਹੈ, ਜਿਨ੍ਹਾਂ ਨੂੰ ਰਸਤੇ ਦਾ ਵੀ ਪਤਾ ਕਿ ਇਸ ਰਸਤੇ ਤੋਂ ਜਾਣਾ ਹੈ, ਇੱਥੇ ਉਹ ਮਿਲਦੇ ਆ ਜਾਂ ਕਰਦੇ ਆ।
ਹੂੰ
ਮੇਰਾ ਮਤਲਬ ਆਪਣੀ ਅਸੈਸਮੈਂਟ ਇਹ ਬਣਦੀ ਕਿ ਕਿਸੇ ਲੋਕਲ ਸਾਡੇ ਹੀ ਮਤਲਬ ਇਨਫੋਰਮਰ ਨੇ ਉਹਨਾਂ ਨੂੰ ਇਨਫੋਰਮ ਕਰਕੇ ਬੁਲਾਇਆ। ਇਹ ਕੋਈ ਇੰਸੀਡੈਂਟ ਨਹੀਂ ਜੀ ਹੈ ਕਿ ਮਤਲਬ ਉਹ ਗੱਡੀ ਆਈ ਅਤੇ ਮੂਹਰੇ ਜਾਨਵਰ ਆ ਗਿਆ ਅਤੇ ਉਹਨਾਂ ਨੇ ਹਿੱਟ ਕਰ ਦਿੱਤਾ। ਇਹ ਮਤਲਬ ਪਲੈਨਿੰਗ ਨਾਲ ਹੀ ਕੁਛ ਹੋਇਆ ਵਾ।
ਵਿਭਾਗ ਵੀ ਆਇਆ ਜੀ? ਵਿਭਾਗ ਮੌਕੇ 'ਤੇ?
ਹਾਂਜੀ, ਵਿਭਾਗ ਦੇ ਬੰਦੇ ਵੀ ਆਏ ਜੀ, ਅੰਮ੍ਰਿਤ ਲਾਲ ਹੈ, ਸੰਜੀਵ ਜੀ ਹੈ ਅਤੇ ਹੋਰ ਵੀ ਇਹਨਾਂ ਦੇ ਮੈਂ ਕਿਹਾ ਆਫੀਸਰ, ਹਾਂ ਮਤਲਬ ਜਸਵੀਰ ਜੀ ਵੀ ਆਏ ਆ।
ਜਸਵੀਰ ਜੀ।
ਇਹਨਾਂ ਨੇ ਵੀ ਇਹ ਬਲੱਡ ਵੀ ਦੇਖਿਆ, ਸਾਰਾ ਕੁਝ ਦੇਖਿਆ ਜੀ।
ਠੀਕ ਹੈ,
ਅਤੇ ਬਾਕੀ ਪੁਲਿਸ ਪ੍ਰਸ਼ਾਸਨ ਵੀ ਆਇਆ ਸੀਗਾ, ਜੀਵ ਵਗੈਰਾ ਪ੍ਰੇਮੀ ਡਾਕਟਰ ਗੌਤਮ ਜੀ ਔਰ ਭੱਟੀ ਜੀ, ਬਾਕੀ ਸਾਰੇ ਪੱਤਰਕਾਰ ਭਰਾ ਵੀ ਆਏ ਸੀਗੇ। ਸਾਰਿਆਂ ਨੇ ਇਹ ਚੀਜ਼ ਮੌਕੇ 'ਤੇ ਦੇਖੀ ਹੈ। ਸੋ ਸਾਡੀ ਸਾਰਿਆਂ ਅੱਗੇ ਇਹੀ ਰਿਕੁਐਸਟ ਹੈ ਜੀ ਕਿ ਇਹੋ ਜਿਹੇ ਜਿਹੜੇ ਅਨਸਰ ਹੈਗੇ ਆ, ਇਹਨਾਂ ਨੂੰ ਮਤਲਬ ਕਾਨੂੰਨੀ ਕਾਰਵਾਈ ਕਰਕੇ ਪਨਿਸ਼ ਕੀਤਾ ਜਾਵੇ, ਤਾਂ ਕਿ ਅੱਗੇ ਤੋਂ ਕੋਈ ਬੇਦੋਸ਼ੇ ਜਾਨਵਰਾਂ ਦਾ ਵੀ ਨੁਕਸਾਨ ਨਾ ਹੋਵੇ ਔਰ ਪਿੰਡ 'ਚ ਵੀ ਸ਼ਾਂਤੀ ਰਹੇ।
ਠੀਕ ਹੈ ਜੀ।
Okay, thank.
ਮੈਂ ਜਸਵੀਰ ਸਿੰਘ ਬਣਗੜ੍ਹ, ਆਪਣਾ ਇੰਚਾਰਜ ਨੰਗਲ। ਅਤੇ ਅਸੀਂ ਸਰ ਮਤਲਬ ਰਾਤ ਵੀ ਮਤਲਬ ਆਪਾਂ ਗਸ਼ਤ ਜਿਹੜੀ ਆ ਕੀਤੀ ਹੈ ਜੀ। ਅਤੇ ਜਿਹੜਾ ਇਹ ਮਾਮਲਾ ਤੁਸੀਂ ਦੱਸ ਰਹੇ ਹੈ ਜੀ, ਇਹ ਸਾਡੇ ਸਵੇਰੇ ਮਤਲਬ ਸਾਨੂੰ ਸਾਡੇ ਰੇਂਜ ਅਫਸਰ ਦੀ ਮਤਲਬ ਕੋਲ ਆਈ, ਉਹਨਾਂ ਨੇ ਸਾਨੂੰ ਦੱਸਿਆ ਕਿ ਇੱਦਾਂ ਇੱਦਾਂ ਕਰਕੇ ਕਿ ਤਲਵਾੜਾ ਪਿੰਡ ਦੇ ਵਿੱਚ ਵਾਕਿਆ ਹੋਇਆ ਜੀ। ਅਤੇ ਅਸੀਂ ਗਏ ਹਾਂ ਉੱਥੇ, ਮੌਕੇ 'ਤੇ ਜਾ ਕੇ ਦੇਖਿਆ ਜੀ। ਅਤੇ ਹੁਣ ਆਪਣੇ ਜਿਹੜੇ ਮੁਲਜ਼ਮ ਹੈ, ਆਪਾਂ ਜੋ ਵੀ ਮਤਲਬ ਕਹਿ ਰਹੇ ਕਿ ਕੈਮਰੇ ਦੇ ਵਿੱਚ ਰਿਕਾਰਡ ਵਗੈਰਾ ਹੋਇਆ ਜੀ, ਉਹਦੇ ਆਧਾਰ 'ਤੇ ਆਪਾਂ ਵੈਰੀਫਾਈ ਕਰਾਂਗੇ ਅੱਗੇ ਜੀ, ਜਿਨ੍ਹਾਂ ਨੇ ਵੀ ਮਤਲਬ ਮਾਰਿਆ ਉਹਨੂੰ ਸੂਰ ਨੂੰ, ਅਤੇ ਆਪਣਾ ਜੋ ਵੀ ਉਹਦੀ ਬਣਦੀ ਕਾਰਵਾਈ ਹੋਊਗੀ ਆਪਾਂ ਉਹ ਕਰਾਂਗੇ ਜੀ।
ਤੇ ਪੁਲਿਸ ਦੀ ਵੀ ਮਦਦ ਲਈ ਜਾ ਰਹੀ ਹੈ ਇਹਦੇ ਬਾਰੇ?
ਹਾਂਜੀ, ਪੁਲਿਸ ਵੱਲੋਂ ਵੀ ਸਾਨੂੰ ਜਿਹੜੀ ਆ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ।
ਤੇ ਲਗਾਤਾਰ ਗਸ਼ਤ ਤੁਹਾਡੀ ਜਾਰੀ ਹੈ, ਕਿਉਂਕਿ ਸ਼ਿਕਾਰ ਕਾਫੀ ਦੇਖਣ ਨੂੰ ਮਿਲ ਰਿਹਾ ਇਲਾਕੇ 'ਚ।
ਸਰ ਹੁਣ ਦੇਖੋ ਜੀ, ਆਪਣਾ ਇਹ ਹੈ ਕਿ ਆਪਣਾ ਜਿਹੜਾ ਏਰੀਆ ਏਰੀਆ ਵੀ ਬਹੁਤ ਜ਼ਿਆਦਾ ਲੰਬਾ ਹੈ ਅਤੇ ਤੁਹਾਡੇ ਸਾਹਮਣੇ ਹੈ ਕਿ ਆਪਣਾ ਚਾਰਾਂ ਪਾਸੇ ਤੇ ਹਿਮਾਚਲ ਦਾ ਏਰੀਆ ਵੀ ਜੀ ਨਾਲ ਲੱਗਦਾ ਜੀ। ਅਤੇ ਹੁਣ ਆਪਣੇ ਆਪਣੇ ਵੱਲੋਂ ਤਾਂ ਸਾਡੇ ਵੱਲੋਂ ਇਹੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਪਣਾ ਲਗਾਤਾਰ ਜਿਹੜੇ ਆ ਨਾਕੇ ਲਗਾਏ ਜਾ ਰਹੇ ਆ ਜੀ। ਅਤੇ ਆਪਣਾ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮਤਲਬ ਜੇ ਕੋਈ ਆਪਣਾ ਸ਼ਿਕਾਰੀ ਸ਼ਿਕਾਰ ਕਰਦਾ ਹੈ ਤਾਂ ਉਹਨੂੰ ਪਕੜ ਕੇ ਉਹਦੇ 'ਤੇ ਕਾਰਵਾਈ ਕੀਤੀ ਜਾਵੇ।
ਜਿੱਦਾਂ ਸਰ ਸੂਰ ਦੀ ਗੱਲ ਹੈ, ਕਹਿੰਦੇ ਸੂਰ ਦਾ ਸ਼ਿਕਾਰ ਕਰ ਸਕਦੇ, ਇਸ ਤਰ੍ਹਾਂ ਦਾ ਕੁਝ ਹੈ?
ਜੀ ਸਰ।
ਸਰ ਉਹ ਜਿਹੜਾ ਸੂਰ ਦਾ ਸ਼ਿਕਾਰ ਹੈ ਜੀ, ਉਹ ਆਪਣਾ ਪਰਮਿਟ ਲੈ ਮਤਲਬ ਕਿਸਾਨ ਨੂੰ ਪਰਮਿਟ ਮਿਲਦਾ ਜੀ, ਉਹ ਪਰਮਿਟ 'ਤੇ ਹੀ ਆਪਣਾ ਉਹ ਵੀ ਜੋ ਵੀ ਕਿਸਾਨ ਦਾ ਜਿਹੜਾ
ਉਹ ਰਾਤੀ ਫਾਇਰ ਹੋਇਆ ਸੀ ਸੂਰ ਨੂੰ ਮਾਰਨ ਵਾਲਾ, ਵਾਈਲਡ ਲਾਈਫ ਵਾਲਿਆਂ ਨਾਲ ਹੋ ਗਈ ਸੀ ਗੱਲ। ਤਾਂ ਉਹਨਾਂ ਦਾ ਕਹਿ
ਕੋਈ ਗਾਈਡਲਾਈਨ ਆ।
ਆਪਣਾ ਰਕ ਰਕਬਾ ਹੈ ਜੀ, ਆਪਣਾ ਉਹਦਾ ਰਕਬਾ ਹੈ, ਉਹਦੀ ਫਰਦ ਨਾਲ ਲੱਗਦੀ ਹੈ ਜੀ।
ਆਪਣਾ ਇਹ ਕਿ ਜੋ ਸਾਨੂੰ ਕੰਪਲੇਂਟ ਦੇ ਆਧਾਰ 'ਤੇ ਕਾਰਵਾਈ ਕਰ ਦਾਂਗੇ ਜੀ।
ਫਰਦ ਦੇ ਜਿਹੜਾ ਏਰੀਆ ਹੈ, ਉਹਦੇ ਵਿੱਚ ਅਗਰ ਜਾਨਵਰ ਆਉਂਦਾ ਹੈ ਜੀ, ਆਪਣਾ ਕੋਈ ਫਸਲ ਦਾ ਨੁਕਸਾਨ ਕਰਦਾ ਹੈ, ਤਾਂ ਉਹ ਮਤਲਬ ਕਿਸਾਨ ਮਤਲਬ ਉਹਨੂੰ ਮਾਰ ਸਕਦਾ ਹੈ, ਬਟ ਉਹਦੀ ਉਹ ਮਤਲਬ ਲੈ ਕੇ ਨਹੀਂ ਜਾ ਸਕਦਾ। ਜੋ ਆਪਣੇ ਰੂਲ ਹੈ, ਰੂਲ ਦੇ ਮੁਤਾਬਕ ਉਹਨਾਂ ਨੇ ਡਿਪਾਰਟਮੈਂਟ ਨੂੰ ਸੂਚਿਤ ਕਰਨਾ ਹੁੰਦਾ ਤੇ ਉਹ ਸਰਕਾਰੀ ਪ੍ਰਾਪਰਟੀ ਹੈ, ਉਹ ਡਿਪਾਰਟਮੈਂਟ ਲੈ ਕੇ ਜਾਊਗਾ ਜੀ ਤੇ ਅੱਗੇ ਜੋ ਵੀ ਕਾਰਵਾਈ ਕਰਨੀ ਹੈ ਡਿਪਾਰਟਮੈਂਟ ਕਰੂਗਾ।
ਕੀ ਅਪੀਲ ਕਰੋਗੇ ਜੀ ਸ਼ਿਕਾਰੀਆਂ ਨੂੰ ਵੀ ਸਾਵਧਾਨ ਹੋ ਜਾਓ, ਅਲਰਟ ਹੋ ਜਾਓ, ਹੁਣ ਕਿਸੇ ਦੀ ਖੈਰ ਨਹੀਂ ਹੈ?
ਬਿਲਕੁਲ ਬਿਲਕੁਲ, ਅਸੀਂ ਮੈਂ ਤਾਂ ਇਹੀ ਅਪੀਲ ਕਰਦਾ ਇਹੀ ਅਪੀਲ ਕਰਦਾ ਕਿ ਜੋ ਜਿਹੜਾ ਵੀ ਸਾਡੇ ਅੜਿੱਕੇ ਚੜ ਗਿਆ ਜੀ, ਆਪਾਂ ਉਹਨੂੰ ਛੱਡਾਂਗੇ ਨਹੀਂ ਜੀ।
ਉੱਥੇ ਨਹੀਂ ਜਾਊਂਗੇ,
ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਇਹ ਆਪਣਾ ਜੰਗਲੀ ਜੀਵ ਸੁਰੱਖਿਆ ਐਕਟ ਦੇ ਬਹੱਤਰ ਦੇ ਅਧੀਨ ਆਪਾਂ ਉਹ ਪੂਰੀ ਕਰਾਂਗੇ ਜੀ।
ਉਹਦੇ ਖਿਲਾਫ ਕਰਾਂਗੇ।
ਪਤਾ ਲੱਗਿਆ ਸੀ ਕਿ ਉੱਥੇ ਕੋਈ ਗੋਲੀ ਚੱਲਣ ਦੀ ਆਵਾਜ਼ ਆਈ ਹੈ। ਜਦੋਂ ਉੱਥੇ ਜਾ ਕੇ ਵੈਰੀਫਾਈ ਕੀਤਾ ਤਾਂ ਇੱਕ ਜਿਹੜੀ ਵੀਡੀਓ ਆਉਂਦੀ, ਵੀਡੀਓ ਦੇ ਵਿੱਚ ਇੱਕ ਸੂਰ ਤੇ ਉਹਦੇ ਬੱਚੇ ਜਾਂਦੇ ਦਿਖਾਈ ਦਿੱਤੇ ਤੇ ਉਸ ਤੋਂ ਇਲਾਵਾ ਜਿਹੜਾ ਸ- ਮਤਲਬ ਜੋ ਦੇਖਿਆ ਉੱਥੇ ਬਲੱਡ ਵੀ ਸੀ। ਫਿਰ ਵਾਈਲਡ ਲਾਈਫ ਜਿਹੜੀ ਹੈਗੀ ਸੈਂਚੁਰੀ ਵਾਲੇ, ਇਹਨਾਂ ਨਾਲ ਵੀ ਗੱਲ ਹੋਈ ਨੇ ਸਾਡੀ ਆਪਣੇ ਫੋਰੈਸਟ ਗਾਰਡ ਤੇ ਬਾਕੀਆਂ ਨਾਲ, ਤੇ ਉਹ ਕਹਿੰਦੇ ਨੇ ਕਿ ਆਪਾਂ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਮਤਲਬ ਕਿ ਇਨਵੈਸਟੀਗੇਸ਼ਨ ਵਿੱਚ ਆਊਗਾ ਉਸ ਆਧਾਰ ਤੇ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਫਾਇਰ ਹੋਇਆ, ਕੋਈ ਰਾਉਂਡ ਵਗੈਰਾ ਵੀ ਮਿਲਿਆ ਉੱਥੇ ਜਾਂ ਕੁਝ ਇਸ ਤਰ੍ਹਾਂ?
ਨਹੀਂ, ਉਹ ਨਹੀਂ ਕੁਝ ਵੀ ਮਿਲਿਆ ਸੀ ਹਲੇ ਜੀ।
ਸਰ, ਇਸ ਬਲੈਕ ਰੰਗ ਦੀ ਸਕੋਰਪੀਓ ਦੱਸਦੇ ਜੀ।
ਹਾਂ, ਉਹ ਉਹ ਮਤਲਬ ਉਹ ਜਿਹੜਾ ਹੈਗਾ ਜੀ ਉਹੀ ਕਰੂਗੀ ਮਤਲਬ ਕਾਰਵਾਈ ਨਾ, ਤਫਤੀਸ਼ ਇਨਵੈਸਟੀਗੇਸ਼ਨ ਜਿਹੜੀ ਹੈ ਵਾਈਲਡ ਲਾਈਫ ਵਾਲੇ ਕਰਨਗੇ ਜੀ।
ਜਾਂਚ।
ਕਿਸ ਕਿਸ ਐਂਗਲ ਤੇ ਪੁਲਿਸ ਕੰਮ ਕਰ ਰਹੀ ਹੈ ਜੀ?
ਇਸ ਪੁਲਿਸ ਦਾ ਦੇਖੋ ਜੀ, ਜਦੋਂ ਸਾਨੂੰ ਅ, ਉਹਨਾਂ ਵੱਲੋਂ ਕੁਝ ਲਿਖ ਕੇ ਆਊਗਾ ਉਸ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ ਜੀ।
ਸਰ, ਜਦੋਂ ਤੁਸੀਂ ਬਲੱਡ ਵਗੈਰਾ ਕਰੇ, ਕੋਈ ਜਾਨਵਰ ਵਗੈਰਾ ਤਾਂ ਨਹੀਂ ਮਿਲਿਆ?
ਨਹੀਂ, ਜਾਨਵਰ ਦੀ ਹਲੇ ਬੋਡੀ ਨਹੀਂ ਜੀ ਮਿਲੀ ਹੈਗੀ। ਮੇਰੀ ਗੱਲ ਵੀ ਹੋਈ ਸੀ ਉਹਨਾਂ ਨਾਲ, ਉਹ ਕਹਿੰਦੇ ਨੇ ਕਿ ਜਦੋਂ ਬੋਡੀ ਮਤਲਬ ਡੈੱਡ ਬੋਡੀ ਕਿਸੇ ਜਾਨਵਰ ਦੀ ਮਿਲੂਗੀ, ਕਿਸੇ ਸੂਰ ਦੀ, ਤਾਂ ਫਿਰ ਉਸ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਜਾਊਗੀ।
ਸਰ, ਪਿਛਲੇ ਦਿਨ ਵੀ ਅਹ, ਇੱਕ ਜਿਹੜਾ ਸ਼ਿਕਾਰੀਆਂ ਵੱਲੋਂ ਬਾਰਾਂ ਸਿੰਘਾਂ ਨੂੰ ਮਾਰਿਆ ਗਿਆ ਸੀਗਾ।
ਮਤਲਬ ਸ਼ਿਕਾਰੀ ਲਗਾਤਾਰ ਹਥਿਆਰ ਲੈ ਕੇ ਨੰਗਲ 'ਚ ਘੁੰਮ ਰਹੇ ਆ ਸਰ, ਪੁਲਿਸ ਗਸ਼ਤ ਕਰਦੀ ਕੋਈ ਇਸ ਤਰ੍ਹਾਂ ਰੋਕ ਕੇ ਜਾਂ ਕੋਈ ਇਸ ਤਰ੍ਹਾਂ ਦੀ ਉਹ ਨਹੀਂ ਕਰਦੇ
ਲਗਾ
ਅਗਰ ਕੋਈ ਆਊਗਾ ਜੀ ਸਾਡੇ ਅੜਿੱਕੇ ਤਾਂ ਆਪਾਂ ਉਹਦੇ 'ਤੇ ਕਾਨੂੰਨੀ ਕਾਰਵਾਈ ਕਰਾਂਗੇ ਜ਼ਰੂਰ ਜੀ।
ਇਨਵੈਸਟੀਗੇਸ਼ਨ?
ਲਗਾਤਾਰ ਪਿਛਲੇ ਕਈ ਦਿਨਾਂ ਤੋਂ ਸ਼ਿਕਾਰ ਹੋ ਰਹੇ, ਤੁਸੀਂ ਤੁਸੀਂ ਆਪਣੇ ਤੋਂ ਕਿਆ ਕਹਿਣਾ ਚਾਹੋਗੇ ਜੀ?
ਮੇਰੇ ਕੋਲ ਤਾਂ ਇੱਕ ਇਹ ਆਈ ਸੀ ਜੀ ਨੌਲੇਜ, ਮੇਰੀ ਨੌਲੇਜ ਇਹ ਵਾਲਾ ਕੇਸ ਹੈ। ਇੱਕ ਪਹਿਲਾਂ ਸੂਰ ਮਰਿਆ ਹੋਇਆ ਸੀ, ਦੋ ਕੇਸ ਆਏ ਨੇ ਮਤਲਬ ਇਹ ਇਸ ਜੋ ਸਾਡੇ ਅੱਗੇ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ, ਆਪਾਂ ਉਹਨਾਂ ਨੇ ਡਿਪਾਰਟਮੈਂਟ ਨਾਲ ਮਿਲ ਕੇ ਟਾਈ ਅਪ ਕਰਕੇ ਜਿਹੜੀ ਕਾਨੂੰਨੀ ਕਾਰਵਾਈ।
ਪੁਲਿਸ ਵੱਲੋਂ ਵੀ ਗਸ਼ਤ ਵਧਾਈ ਜਾ ਰਹੀ ਹੈ ਜੀ ਕੋਈ?
ਬਿਲਕੁਲ, ਆਪਾਂ ਨਾਕੇਬੰਦੀ ਕਰ ਰਹੇ ਹਾਂ ਜੀ, ਰੋਜ਼ ਦੇ ਪੰਦਰਾਂ ਪੰਦਰਾਂ ਵੀਹ ਵੀਹ ਚਲਾਨ ਕਰ ਰਹੇ ਹਾਂ ਸਰ।